ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਮਹਾਰਾਜ ਦੀ ਸੇਵਾ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ। ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਹੈ। ਹੋਰ ਵੀ ਇੰਨੀ ਸੰਗਤ ਬਾਹਰ ਫਿਰਨ ਰਹੀ ਆ, ਜਿਹਦੇ ਕਰਮਾਂ 'ਚ ਉਹ ਹੀ ਕਰ ਸਕਦਾ, ਕਿਉਂਕਿ ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚਰਨ ਪਾਏ। ਜਪਿਓ ਜਿਨੇ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ।
ਉਮਰ ਦਾ ਤੇ ਮੈਨੂੰ ਨਹੀਂ ਪਤਾ, ਉਹ ਸਤਿਗੁਰੂ ਜੀ ਜਾਣਦੇ ਨੇ। ਉਹੀ ਉਮਰ ਦੇਣ ਵਾਲਾ ਤੇ ਉਹੀ ਉਮਰ ਤੋਂ ਮਰਦੇ ਨੂੰ ਵੀ ਜਿੰਦਿਆਂ ਕਰਨ ਵਾਲਾ, ਤੇ ਉਹਦੇ ਬਲ ਨਾਲ ਹੀ ਆਪਾਂ ਤੁਰਨਾ ਹੈ। ਸਤਿਗੁਰੂ ਜੀ ਲਿਆਉਣ ਵਾਲੇ ਨੇ। ਸ਼ੁਕਰਾਨਾ ਮਹਾਰਾਜ ਜੀ, ਇਹਨਾਂ ਸੇਵਾ ਵਿੱਚ ਸਾਨੂੰ ਵੀ ਹਿੱਸਾ ਪਵਾ ਦੇਣ ਦਾਤਾ ਜੀ। ਉਹਦੇ ਬਲ ਦੀ ਬਖਸ਼ਿਸ਼ ਨਾਲ ਸੰਗਤਾਂ ਦੇ ਵਿੱਚ ਖੜਿਆਂ ਕਰ ਦਿੱਤਾ ਦਾਤੇ ਨੇ। ਇਹ ਬਲ ਤਾਂ ਉਸ ਦਾਤੇ ਦਾ ਹੈ, ਅਸੀਂ ਨਾ ਕਰਨ ਜੋਗੇ ਨਾ ਕਰਾਉਣ ਜੋਗੇ। ਉਹਦਾ ਦਿੱਤਾ ਸਰੀਰ ਹੈ, ਉਹ ਆਪਣੇ ਕਾਰੇ ਲਾਈ ਰੱਖਣ।
ਬਾਪੂ ਜੀ, ਪੈਂਹਠ ਸਾਲ ਦੀ ਉਮਰ ਹੈ, ਇਸ ਉਮਰ ਦੇ ਵਿੱਚ ਬਜ਼ੁਰਗ ਠੰਡ 'ਚ ਘਰੋਂ ਨਹੀਂ ਨਿਕਲਦੇ, ਤੁਸੀਂ ਸੇਵਾ ਕਰਨ ਆਏ ਹੋ ਮਿੱਟੀ ਗਾਰ ਦੇ ਵਿੱਚ।
ਗੁਰੂ ਰਾਮਦਾਸ ਦੀ ਕਿਰਪਾ ਹੈ, ਵਾਹਿਗੁਰੂ ਦੀ ਅਪਾਰ ਰਹਿਮਤ ਹੈ, ਸੋ ਉਹਦੀ ਕਿਰਪਾ ਦੇ ਨਾਲ ਆਏ, ਯੂਪੀ ਤੋਂ ਆਏ ਹਾਂ।
ਯੂਪੀ ਤੋਂ ਸੇਵਾ ਕੀ ਬਾਤ ਹੈ, ਦੇਖ ਸਕਦੇ ਹੋ ਕਿ ਸੰਗਤ ਯੂਪੀ ਤੋਂ ਸੇਵਾ ਕਰਨ।
ਯੂਪੀ ਤੋਂ ਆਏ।
ਬਾਬਾ ਜੀ, ਕਿਹੜੀ ਐਸੀ ਚੀਜ਼ ਸੀਗੀ ਜਿਹੜੀ ਤੁਹਾਨੂੰ ਇੱਥੇ ਖਿੱਚ ਕੇ ਲੈ ਆਈ ਹੈ ਜੀ?
ਉਹ ਜੀ ਉਹਨਾਂ ਦਾ ਪ੍ਰੇਮ ਖਿੱਚ ਕੇ ਲਿਆਇਆ ਸਾਨੂੰ।
ਮਜ਼ਾ ਆ ਰਿਹਾ ਜੀ, ਨਜ਼ਾਰੇ ਵੱਜ ਰਹੇ ਆ। ਮੈਂ ਕਹਿੰਦਾ ਰੋਮ ਰੋਮ ਧੰਨਵਾਦ ਗੁਰੂ ਰਾਮਦਾਸ ਦਾ ਸੇ ਪਾਤਸ਼ਾਹ ਜਿਹਨੇ ਸੇਵਾ ਲਾਈ ਆ, ਸੇਵਾ ਸਫਲ ਹੈ ਜੀ, ਜਿਹੜਾ ਕੋਈ ਕਰੇਗਾ ਚਿੱਤ ਲਾ ਕੇ।
ਤਾਂ ਅੱਜ ਕਾਰ ਸੇਵਾ ਵਾਲੇ ਮਹਾਂਪੁਰਸ਼ ਵੀ ਇੱਥੇ ਪਹੁੰਚੇ ਹੋਏ ਆ। ਪਹਿਲਾਂ ਤਾਂ ਇਹ ਸੇਵਾ ਦੇਖ ਸਕਦੇ ਹੋ ਕਿ ਸਾਡੀਆਂ ਮਾਤਾਵਾਂ, ਬਜ਼ੁਰਗ, ਨੌਜਵਾਨ, ਇੱਥੋਂ ਤੱਕ ਕਿ ਬੱਚੇ ਤੱਕ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਆ।
ਸਾਨੂੰ ਬਹੁਤ ਖੁਸ਼ੀ ਆ ਵੀ ਸਾਡੇ ਗੁਰਾਂ ਦੀ ਸੇਵਾ ਲੱਗੀ ਹੈ ਸਾਡੇ ਵੇਖਣ ਦੇ ਵਿੱਚ। ਪਹਿਲਾਂ ਦਰਬਾਰ ਸਾਹਿਬ ਦੀ ਲੱਗੀ ਸੀ, ਹੁਣ ਇੱਥੋਂ ਦੀ ਲੱਗੀ ਆ। ਅਸੀਂ ਬਹੁਤ ਚੇਤੋਂ ਜੁੜੇ ਆ ਮਹਾਂਪੁਰਸ਼ਾਂ ਨਾਲ, ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਨਾਲ। ਸਾਨੂੰ ਅਸੀਂ ਮੇਰੇ ਛੋਟੇ ਛੋਟੇ ਬੱਚੇ ਜਦੋਂ ਜੁੜੇ, ਸਾਨੂੰ ਘਰੋਂ ਜਾ ਕੇ ਲਿਆਉਂਦੇ ਗੱਡੀ ਤੇ, ਤੇ ਗੱਡੀ ਤੇ ਛੱਡ ਕੇ ਆਉਂਦੇ ਆ। ਹੁਣ ਵੀ ਲੈ ਕੇ ਆਏ ਆ। ਫਿਰ ਆਪਾਂ ਦੀਆਂ ਪੰਜ ਚਾਰ ਟਰਾਲੀਆਂ ਪਿੰਡ ਚੋਂ ਆਈਆਂ ਨੇ। ਹਾਂ, ਸਾਰੀ ਸੰਗਤ ਸੇਵਾ ਬਹੁਤ ਖੁਸ਼ੀ ਨਾਲ, ਬਹੁਤ ਸਾਨੂੰ ਅੰਦਰ ਦਾ ਹੀ ਪਤਾ ਨਹੀਂ ਕਿੰਨੀ ਖੁਸ਼ੀ ਆ।
ਬਾਬਾ ਜੀ, ਮੇਰਾ ਨਾਮ ਅਸ਼ਵਨੀ ਕੁਮਾਰ।
ਕਿਵੇਂ ਦਾ ਲੱਗ ਰਿਹਾ ਜੀ?
ਬਹੁਤ।
ਅਸ਼ਵਨੀ ਕੁਮਾਰ ਨਾਮ ਹੈ ਤੁਹਾਡਾ?
ਹਾਂਜੀ।
ਸਿੱਖੀ ਨਾਲ ਕਦੋਂ ਜੁੜੇ?
ਸਿੱਖੀ ਨਾਲ ਜੁੜੇ ਜੁੜੇ ਸੇਵਾ ਕਰਨੇ ਪਏ। ਵਾਹਿਗੁਰੂ।
ਕਿਵੇਂ ਦਾ ਲੱਗ ਰਿਹਾ ਸਿੱਖੀ ਦੇ ਵਿੱਚ ਜੁੜ ਕੇ?
ਬਹੁਤ ਵਧੀਆ ਸਾਨੂੰ ਲੱਗ ਰਿਹਾ। ਇਹੋ ਚੀਜ਼ ਮਿਲੇ, ਹਰ ਚੀਜ਼ ਨੂੰ ਮਿਲਣੀ ਚਾਹੀਦੀ ਹੈ।
ਕਿਹੜੀ ਚੀਜ਼ ਖਿੱਚ ਕੇ ਲੈ ਆਈ ਕਿ ਸਿੱਖੀ ਵੱਲ ਜਾਣਾ ਹੈ ਜੀ?
ਸੇਵਾ। ਵਾਹਿਗੁਰੂ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ।
ਬੜੀ ਕਿਰਪਾ ਮਹਾਰਾਜ ਦੀ, ਸਾਡੇ ਕੋਲ ਮਹਾਰਾਜ ਸੇਵਾ ਲੈ ਰਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੇ ਇਸੇ ਤਰ੍ਹਾਂ ਹੀ ਸਾਰੇ ਸੰਗਤ ਸੇਵਾ ਕਰ ਰਹੀ ਹੈ। ਬਹੁਤ ਵੇਖ ਕੇ ਮਨ ਖੁਸ਼ ਹੋ ਰਿਹਾ, ਸੰਗਤ ਦਾ ਰੁਝਾਨ ਸੇਵਾ ਵੱਲ, ਤੇ ਆਪਣੇ ਸਾਰੇ ਵੀਰ ਆ, ਸਾਰੇ ਸੇਵਾ ਕਰ ਰਹੇ ਆ ਵੱਧ ਚੜ੍ਹ ਕੇ।
ਜੀ। ਇਹ ਕਿੰਨੇ ਕੁ ਸਾਲ ਦਾ ਬੱਚਾ?
ਤਿੰਨ ਸਾਲ ਕਾ।
ਤਿੰਨ ਸਾਲ ਦਾ ਬੱਚਾ ਹੈ, ਇਹ ਸੇਵਾ ਦੇ ਵਿੱਚ ਰੁੱਝਿਆ ਹੋਇਆ ਨਾਲ।
ਚੌਥੇ ਸਾਲ ਚ ਪਿਆ।
ਕੀ ਬਾਤ ਹੈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
Amritsar ਦੇ, ਇੱਥੋਂ ਦੇ।
Amritsar. ਸੋ ਦੇਖ ਸਕਦੇ ਹੋ ਤਿੰਨ ਸਾਲ ਦਾ ਇਹ ਬੱਚਾ ਹੈ ਤੇ ਸੇਵਾ ਦੇ ਵਿੱਚ ਰੁੱਝਿਆ ਹੋਇਆ। ਸੋ ਕਹਿ ਸਕਦੇ ਹਾਂ ਵੀ ਕਿਰਪਾ ਗੁਰੂ ਅਰਜਨ ਪਾਤਸ਼ਾਹ ਜੀ ਦੀ ਹੈ, ਜਿਸ ਨੇ ਦਰ ਤੇ ਬੁਲਾਇਆ, ਸੇਵਾ ਦਾ ਹਿੱਸਾ ਉਹ ਬਣਦਾ ਜ਼ਰੂਰ ਹੈ। ਵਧੀਆ ਲੱਗ ਰਿਹਾ ਜੀ?
ਵਧੀਆ ਜੀ ਵਧੀਆ, ਮਹਾਰਾਜ ਨੇ ਬੜਾ ਕੁਛ ਦਿੱਤਾ ਹੈਂ।
ਕੀ ਬਾਤ ਹੈ।
ਇਹ ਇਹੋ ਜਿਹੇ ਨਜ਼ਾਰੇ ਮਿਲਣੇ ਨਹੀਂ ਕਿਤੇ।
ਲੋਕੀ ਕਹਿੰਦੇ ਆ ਕਿ ਜਿਹੜੇ ਪੰਜਾਬੀ ਆ ਉਹ ਫੋਨਾਂ ਦੇ ਵਿੱਚ ਬੜੇ ਲੱਗਦਾ, ਅੱਜ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਗੁਰਦੁਆਰਿਆਂ ਦੇ ਵਿੱਚ ਸੇਵਾ ਤੇ ਆ ਜੀ।
ਸਾਰੇ ਸੇਵਾ ਕਰਦੇ ਬਹੁਤ ਸਹੀ ਲੱਗਦੇ ਆ।
ਕਿਵੇਂ ਦਾ ਮਹਿਸੂਸ ਕਰ ਰਹੇ ਇੱਥੇ ਆ ਕੇ?
ਪਿਆਰਾ, ਬਹੁਤ ਪਿਆਰਾ। ਇਹ ਬੜੇ ਭਾਗ ਨਾਲ ਸਮਾਂ ਮਿਲਦਾ ਜੀ। ਇਹ ਬੜੇ ਪਰਬਲੇ ਕਰਮ ਹੋਣ ਤਾਂ ਇਹ ਮੌਕਾ ਮਿਲਦਾ, ਬੜਾ ਕਠਿਨ ਹੈ ਮੌਕਾ। ਇਹ ਕਰਮਾਂ ਨਾਲ ਮੌਕਾ ਮਿਲਦਾ, ਬਹੁਤ ਪਰਬਲੇ ਕਰਮ ਕੀਤੇ ਹੁਣ ਤਾਂ ਇਹ ਮੌਕਾ ਮਿਲਦਾ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਸਥਾਨ ਤੇ ਮੌਜੂਦ ਹਾਂ, ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ, ਜਿੱਥੇ ਅੱਜ ਬੜੇ ਭਾਗਾਂ ਵਾਲੇ ਦਿਨ ਦੇ ਨਾਲ ਸਰੋਵਰ ਦੀ ਸੇਵਾ ਸ਼ੁਰੂ ਹੋਈ ਹੈ। ਅਠਾਈ ਸਾਲਾਂ ਬਾਅਦ ਇਹ ਕਰਮਾਂ ਵਾਲਾ ਦਿਨ ਆਇਆ ਜਿੱਥੇ ਸੰਗਤਾਂ ਇਸ ਦਿਨ ਨੂੰ ਉਡੀਕ ਰਹੀਆਂ ਸੀਗੀਆਂ। ਪਹਿਲਾਂ ਤਾਂ ਇੱਕ ਖੂਬਸੂਰਤ ਤਸਵੀਰ ਦਿਖਾਵਾਂਗੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਿਆਂ ਸਾਰ ਤੁਹਾਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੀ ਉਮਰ ਦੇ ਸੇਵਾ ਕਰਦੇ ਹੋਏ ਦੇਖਣਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਸਾਲ ਉਮਰ ਹੈ ਮਾਤਾ ਜੀ ਤੁਹਾਡੀ?
ਉਮਰ ਦਾ ਤਾਂ ਮੈਨੂੰ ਨਹੀਂ ਪਤਾ, ਉਹ ਸਤਿਗੁਰੂ ਜੀ ਜਾਣਦੇ ਨੇ। ਉਹੀ ਉਮਰ ਦੇਣ ਵਾਲਾ ਤੇ ਉਹੀ ਉਮਰ ਤੋਂ ਮਰਦੇ ਨੂੰ ਵੀ ਜਿੰਦਿਆਂ ਕਰਨ ਵਾਲਾ, ਤੇ ਉਹਦੇ ਬਲ ਨਾਲ ਹੀ ਆਪਾਂ ਤੁਰਨਾ ਹੈ। ਸਤਿਗੁਰੂ ਜੀ ਲਿਆਉਣ ਵਾਲੇ ਨੇ। ਸ਼ੁਕਰਾਨਾ ਮਹਾਰਾਜ ਜੀ, ਇਹਨਾਂ ਸੇਵਾ ਵਿੱਚ ਸਾਨੂੰ ਵੀ ਹਿੱਸਾ ਪਵਾ ਦੇਣ ਦਾਤਾ ਜੀ। ਉਹਦੇ ਬਲ ਦੀ ਬਖਸ਼ਿਸ਼ ਨਾਲ ਸੰਗਤਾਂ ਦੇ ਵਿੱਚ ਖੜਿਆਂ ਕਰ ਦਿੱਤਾ ਦਾਤੇ ਨੇ। ਇਹਨਾਂ ਨੂੰ ਧੰਨਵਾਦ ਮਹਾਰਾਜ ਦਾ। ਇਹ ਬਲ ਤਾਂ ਉਸ ਦਾਤੇ ਦਾ ਹੈ, ਅਸੀਂ ਨਾ ਕਰਨ ਜੋਗੇ ਨਾ ਕਰਾਉਣ ਜੋਗੇ। ਉਹਦਾ ਦਿੱਤਾ ਸਰੀਰ ਹੈ, ਉਹ ਆਪਣੇ ਘਰੇ ਲਾਈ ਰੱਖਣ ਸਤਿਗੁਰੂ ਜੀ, ਪਰਿਵਾਰਾਂ ਸਮੇਤ, ਆਪਣੇ ਬੱਚਿਆਂ ਦੇ ਪਰਿਵਾਰਾਂ ਸਮੇਤ ਇਹ ਬਖਸ਼ਿਸ਼ਾਂ ਕਰਨ, ਸੇਵਾ ਦਾ ਬਲ ਹਰ ਕਿਸੇ ਨੂੰ ਬਖਸ਼ਿਸ਼ ਕਰਨ। ਇਹ ਆਪਣੀ ਕੋਈ ਗੱਲ ਨਹੀਂ, ਸਤਿਗੁਰੂ ਦੀ ਵਡਿਆਈ ਹੈ ਜਿਹੜਾ ਇਸ ਥਾਂ 'ਤੇ ਸਾਨੂੰ ਖੜਿਆ ਕਰਕੇ ਲਿਆ ਰਿਹਾ ਤੇ ਲ- ਸੰਗਤਾਂ ਦੇ ਦਰਸ਼ਨ ਕਰਾ ਦਿੱਤੇ ਹੈ, ਤੇ ਉਹਦੀ ਕਿਰਪਾ ਨਾਲ ਹੀ ਆਪਾਂ ਸੇਵਾ 'ਤੇ ਕਰ ਸਕਦੇ ਹਾਂ। ਅੱਜ ਆਹ ਕਾਰ ਸੇਵਾ ਦਾ ਮੌਕਾ ਮਿਲਿਆ ਬੜੇ ਸਾਲਾਂ ਬਾਅਦ। ਪਹਿਲੇ ਹਰਿਮੰਦਰ ਸਾਹਿਬ ਦਾ ਸੀ ਮੌਕਾ ਮਿਲਿਆ, ਫਿਰ ਮਾਤਾ ਕੌਲਾਂ ਜੀ ਦਾ। ਜਿੰਨੀ ਵੀ ਸੇਵਾ ਕਰਾ ਲਏ, ਉਹ ਬਲ ਆਪਣਾ ਦੇ ਕੇ ਡਿੱਗੇ ਢੱਠੇ ਨੂੰ ਚੁੱਕ ਕੇ ਲਿਆ ਕੇ ਤੇ ਉਹ ਕਰਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕਿੰਨੀ ਸਾਲ ਉਮਰ ਹੈ ਬਾਪੂ ਜੀ ਤੁਹਾਡੀ?
ਆ ਵਾਹਿਗੁਰੂ ਜੀ ਫਤਿਹ। ਲਗਭਗ ਪੈਂਹਠ ਸਾਲ ਦੇ ਲਗਭਗ।
ਬਾਪੂ ਜੀ ਪੈਂਹਠ ਸਾਲ ਦੀ ਉਮਰ ਹੈ। ਇਸ ਉਮਰ ਦੇ ਵਿੱਚ ਬਜ਼ੁਰਗ ਠੰਡ 'ਚ ਘਰੋਂ ਨਹੀਂ ਨਿਕਲਦੇ, ਤੁਸੀਂ ਸੇਵਾ ਕਰਨ ਆਏ ਹੋ ਮਿੱਟੀ ਗਾਰ ਦੇ ਵਿੱਚ ਜੀ।
ਗੁਰੂ ਰਾਮਦਾਸ ਦੀ ਕਿਰਪਾ ਹੈ, ਵਾਹਿਗੁਰੂ ਦੀ ਅਪਾਰ ਰਹਿਮਤ ਹੈ, ਸੋ ਉਹਦੀ ਕਿਰਪਾ ਦੇ ਨਾਲ ਆਏ, ਯੂਪੀ ਤੋਂ ਆਏ ਹਾਂ ਕੱਲ੍ਹ, ਯੂਪੀ ਤੋਂ ਆਏ।
ਯੂਪੀ ਤੋਂ ਸੇਵਾ ਕਰਨ ਆਏ ਹੋ, ਕੀ ਬਾਤ ਹੈ।
ਹਾਂਜੀ,
ਦੇਖ ਸਕਦੇ ਹੋ ਕਿ ਸੰਗਤ ਯੂਪੀ ਤੋਂ ਸੇਵਾ ਕਰਨ। ਬਾਬਾ ਜੀ, ਕਿਹੜੀ ਐਸੀ ਚੀਜ਼ ਸੀਗੀ ਜਿਹੜੀ ਤੁਹਾਨੂੰ ਇੱਥੇ ਖਿੱਚ ਕੇ ਲੈ ਆਈ ਹੈ ਜੀ?
ਉਹ ਜੀ ਉਹਨਾਂ ਦਾ ਪ੍ਰੇਮ ਖਿੱਚ ਕੇ ਲਿਆਇਆ ਸਾਨੂੰ, ਮਹਾਰਾਜ ਦਾ ਪ੍ਰੇਮ ਲਿਆਇਆ ਸਾਨੂੰ ਖਿੱਚ ਕੇ, ਤੇ ਅਸੀਂ ਆਏ ਹਾਂ ਇੱਥੇ ਸੇਵਾ ਕਰਨ ਲਈ।
ਹਾਂਜੀ ਹਾਂਜੀ, ਕਿਰਪਾ ਉਹਨਾਂ ਦੀ, ਮਹਾਰਾਜ ਦੀ ਕਿਰਪਾ ਦੇ ਨਾਲ ਆਏ ਆ। ਮਹਾਰਾਜ ਇਸ ਤਰ੍ਹਾਂ ਸਭ ਨੂੰ ਲਿਆਏ, ਵੱਧ ਤੋਂ ਵੱਧ ਸੰਗਤਾਂ।
ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ, ਪਿਆਰਾ, ਬਹੁਤ ਪਿਆਰਾ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਇਹ ਬੜੇ ਭਾਗ ਨਾਲ ਸਮਾਂ ਮਿਲਦਾ ਜੀ। ਇਹ ਬੜੇ ਪਰਬਲੇ ਕਰਮ ਹੋਣ ਤਾਂ ਇਹ ਮੌਕਾ ਮਿਲਦਾ, ਬੜਾ ਕਠਿਨ ਹੈ ਮੌਕਾ। ਇਹ ਕਰਮਾਂ ਨਾਲ ਮੌਕਾ ਮਿਲਦਾ, ਬਹੁਤ ਪਰਬਲੇ ਕਰਮ ਕੀਤੇ ਹੁਣ ਤਾਂ ਇਹ ਮੌਕਾ ਮਿਲਦਾ ਜੀ। ਹਾਂਜੀ, ਇਹੋ ਜਿਹਾ ਮੌਕਾ। ਅੱਛਾ ਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰੂ ਮਹਾਰਾਜ ਦੀ ਸੇਵਾ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ। ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦੀ ਹੈ। ਹੋਰ ਵੀ ਇੰਨੀ ਸੰਗਤ ਬਾਹਰ ਫਿਰਨ ਰਹੀ ਆ, ਜਿਹਦੇ ਕਰਮਾਂ 'ਚ ਉਹ ਹੀ ਕਰ ਸਕਦਾ, ਕਿਉਂਕਿ ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚਰਨ ਪਾਏ। ਜਪਿਓ ਜਿਹਨੇ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਬਹੁਤ ਹੀ ਜ਼ਿਆਦਾ ਆਨੰਦ ਆਉਂਦਾ। ਉਸ ਦਿਨ ਮਾਤਾ ਕੌਲਾਂ ਜੀ ਦੇ ਬਹੁਤ ਹੀ ਆਨੰਦ ਆਇਆ, ਇੱਥੇ ਬਹੁਤ ਜ਼ਿਆਦਾ ਹੀ ਆਨੰਦ ਆਇਆ। ਇੰਨੀ ਸੰਗਤ ਦੇ ਦਰਸ਼ਨ ਹੋਏ ਆ, ਗੁਰੂ ਮਹਾਰਾਜ ਦੇ ਦਰਸ਼ਨ ਹੋਏ ਆ, ਸਰੋਵਰ ਦੇ ਦਰਸ਼ਨ ਹੋਏ ਜਿੱਥੋਂ ਸੇਵਾ ਹੋ ਰਹੀ ਹੈ। ਬਹੁਤ ਹੀ ਆਨੰਦ ਆਇਆ, ਬੜਾ ਹੀ ਆਨੰਦ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ, ਇਹ ਦੇਖ ਸਕਦੇ ਹੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਜ਼ਾ ਆ ਰਿਹਾ ਜੀ, ਨਜ਼ਾਰੇ ਵੱਜ ਰਹੇ ਆ। ਮੈਂ ਕਹਿੰਦਾ ਰੋਮ ਰੋਮ ਧੰਨਵਾਦ ਗੁਰੂ ਰਾਮਦਾਸ ਦਾ ਸੇ ਪਾਤਸ਼ਾਹ ਜਿਹਨੇ ਸੇਵਾ ਲਾਈ ਆ। ਸੇਵਾ ਸਫਲ ਹੈ ਜੀ, ਜਿਹੜਾ ਕੋਈ ਕਰੇਗਾ ਚਿੱਤ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮਜ਼ਾ ਆ ਰਿਹਾ ਜੀ।
ਦੇਖ ਬਾਪੂ ਜੀ, ਉਮਰ ਕਿੰਨੀ ਹੈ ਤੁਹਾਡੀ ਜੀ?
ਮੇਰੀ ਪੈਂਹਠ ਸਾਲ ਜੀ।
ਬਾਪੂ ਜੀ, ਇਸ ਉਮਰ ਦੇ ਵਿੱਚ ਬਜ਼ੁਰਗ ਘਰੋਂ ਨਹੀਂ ਨਿਕਲਦੇ, ਤੁਸੀਂ ਠੰਡ ਦੇ ਵਿੱਚ ਆਏ ਜੀ।
ਮੈਂ ਸੇਵਾ ਕਰਨਾ ਜੀ, ਸੇਵਾ ਕਰਨਾ ਜੀ, ਪੱਕੀ ਸੇਵਾ ਗੁਰੂ ਘਰ ਲੱਗੀ ਹੈ ਜੀ। ਗੁਰੂ ਦੀ ਮਿਹਰ ਦੇ ਨਾਲ ਹੀ ਤੁਰੇ ਫਿਰਨ ਡੇ ਆ ਜੀ। ਹਾਂ, ਸਤਿਗੁਰ ਦੀ ਕਿਰਪਾ ਤਾਂ ਹੀ ਤੁਰੇ ਫਿਰਨ ਡੇ ਆ।
ਕਿੱਥੋਂ ਦੇ ਰਹਿਣ ਵਾਲੇ ਬਾਪੂ ਜੀ?
ਮਹਾਰਾਜ ਮੈਂ ਇੱਥੇ ਰਹਿਣਾ ਜੀ, Amritsar ਗੁਰੂ ਨਾਨਕਪੁਰੇ ਰਹਿਣਾ ਜੀ। ਹਾਂਜੀ,
ਇਸ ਤੋਂ ਅਠਾਈ ਸਾਲ ਪਹਿਲਾਂ ਕਹਿੰਦੇ ਸੇਵਾ ਹੋਈ ਸੀਗੀ ਇਸ ਸਰੋਵਰ ਦੀ ਜੀ।
ਹੋਈ ਸੀ, ਹੋਈ ਸੀ ਜੀ, ਉਦੋਂ ਵੀ ਉਦੋਂ ਹੀ ਇੱਥੇ ਸੇਵਾ ਕੀਤੀ ਹੈ ਜੀ।
ਉਦੋਂ ਵੀ ਇਸ ਤਰੀਕੇ ਨਾਲ ਆਨੰਦ ਸੀ, ਸੰਗਤ ਦਾ ਪੂਰਾ ਪਹਿਰਾ ਸੀ।
ਰਾਮਦਾਸ ਦੇ ਵੀ ਕੀਤੀ ਹੈ, ਦੋ ਹਜ਼ਾਰ ਚਾਰ ਚ ਲੱਗੀ ਉੱਥੇ ਵੀ, ਉਹ ਵੀ ਕੀਤੀ ਹੈ ਜੀ। ਹੁਣ ਉੱਥੇ ਕਰਕੇ ਆਏ ਆ ਭਲਾਈ ਕੇਂਦਰ ਜੀ। ਹਾਂਜੀ, ਉੱਥੇ ਕਰਕੇ ਆਏ ਜੀ।
ਸੋ ਦੇਖ ਸਕਦੇ ਹੋ ਸੰਗਤਾਂ ਦਾ ਇਸ ਅਲੌਕਿਕ ਦ੍ਰਿਸ਼ ਦਾ ਨਜ਼ਾਰਾ ਸਿਰਫ ਅੱਜ ਅਰਜਨ ਪਾਤਸ਼ਾਹ ਜੀ ਦੇ ਦਰ ਤੇ ਦੇਖਣ ਨੂੰ ਮਿਲ ਰਿਹਾ ਹੈ, ਗੁਰਦੁਆਰਾ ਸੰਤੋਖਸਰ ਸਾਹਿਬ। ਤਾਂ ਅੱਜ ਕਾਰ ਸੇਵਾ ਵਾਲੇ ਮਹਾਂਪੁਰਸ਼ ਵੀ ਇੱਥੇ ਪਹੁੰਚੇ ਹੋਏ ਆ। ਪਹਿਲਾਂ ਤਾਂ ਇਹ ਸੇਵਾ ਦੇਖ ਸਕਦੇ ਹੋ ਕਿ ਸਾਡੀਆਂ ਮਾਤਾਵਾਂ, ਬਜ਼ੁਰਗ, ਨੌਜਵਾਨ, ਇੱਥੋਂ ਤੱਕ ਕਿ ਬੱਚੇ ਤੱਕ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਆ। ਸੋ ਜਿਸ ਦਿਨ ਦੀ ਉਡੀਕ ਹੁੰਦੀ ਹੈ ਉਹ ਦਿਨ ਆ ਚੁੱਕਿਆ ਹੈ ਜਦ ਸੰਤੋਖਸਰ ਸਾਹਿਬ ਗੁਰਦੁਆਰਾ ਸੇਵਾ ਲੱਗੀ ਹੋਈ ਹੈ। ਅੱਜ ਹਰ ਕੋਈ ਇਸ ਸੇਵਾ ਦਾ ਆਨੰਦ ਮਾਣਨ ਲਈ ਇੱਥੇ ਪਹੁੰਚਿਆ ਹੋਇਆ ਹੈ। ਇੱਥੋਂ ਤੱਕ ਕਿ ਭਰੀ ਠੰਡ ਦੇ ਵਿੱਚ ਵੀ ਸੰਗਤ ਇਸ ਤਰੀਕੇ ਸਰੋਵਰ ਦੀ ਸੇਵਾ ਕਰ ਰਹੀ ਹੈ। ਦੇਖ ਸਕਦੇ ਹੋ, ਪਹਿਲਾਂ ਤਾਂ ਸਰੋਵਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਦ ਪਿਛਲਾ ਇੰਟਰਵਿਊ ਅਸੀਂ ਤੁਹਾਨੂੰ ਸਾਂਝਾ ਕੀਤਾ ਸੀ ਤਾਂ ਉਸ ਦੇ ਵਿੱਚ ਇੱਕ ਪਾਸੇ ਜਿਹੜਾ ਸਰੋਵਰ ਖਾਲੀ ਕਰਕੇ ਮੱਛੀਆਂ ਨੂੰ ਇੱਕ ਪਾਸੇ ਛੱਡ ਦਿੱਤਾ ਗਿਆ ਸੀਗਾ, ਜੋ ਕਿ ਟੀਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ। ਤਾਂ ਅੱਜ ਜਿਹੜਾ ਸਰੋਵਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ। ਸੋ ਖਾਸ ਤੌਰ ਤੇ ਜੇ ਗੱਲ ਕਰਦੇ ਆ ਤਾਂ ਸੰਗਤਾਂ ਦਾ ਬਹੁਤ ਸੋਹਣਾ ਤੇ ਖਾਸ ਸਹਿਯੋਗ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਆਏ ਹੋਏ ਆ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀ ਮੁੰਨਾ।
ਜੀ। ਇਹ ਕਿੰਨੇ ਕੁ ਸਾਲ ਦਾ ਬੱਚਾ?
ਤਿੰਨ ਸਾਲ ਕਾ।
ਤਿੰਨ ਸਾਲ ਦਾ ਬੱਚਾ ਹੈ, ਇਹ ਸੇਵਾ ਦੇ ਵਿੱਚ ਰੁੱਝਿਆ ਹੋਇਆ ਨਾਲ।
ਅ, ਚੌਥੇ ਸਾਲ ਚ ਪਿਆ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
Amritsar ਦੇ, ਇੱਥੋਂ ਦੇ।
ਸੋ ਦੇਖ ਸਕਦੇ ਹੋ ਤਿੰਨ ਸਾਲ ਦਾ ਇਹ ਬੱਚਾ ਹੈ ਤੇ ਸੇਵਾ ਦੇ ਵਿੱਚ ਰੁੱਝਿਆ ਹੋਇਆ। ਸੋ ਕਹਿ ਸਕਦੇ ਹਾਂ ਵੀ ਕਿਰਪਾ ਗੁਰੂ ਅਰਜਨ ਪਾਤਸ਼ਾਹ ਜੀ ਦੀ ਹੈ, ਜਿਸ ਨੇ ਦਰ ਤੇ ਬੁਲਾਇਆ, ਸੇਵਾ ਦਾ ਹਿੱਸਾ ਉਹ ਬਣਦਾ ਜ਼ਰੂਰ ਹੈ। ਸੋ ਗੱਲ ਕਰੀਏ ਤਾਂ ਅੱਜ ਸ਼ਾਇਦ ਸ਼ਬਦਾਂ ਦੇ ਵਿੱਚ ਬਿਆਨ ਨਾ ਕੀਤਾ ਜਾ ਸਕੇ ਕਿ ਸੰਗਤ ਕਿਸ ਤਰੀਕੇ ਮਹਿਸੂਸ, ਮਨ ਕੀ ਕਹਿ ਰਿਹਾ ਹੋਏਗਾ। ਸੋ ਇਹ ਤਸਵੀਰਾਂ ਗੁਰਦੁਆਰਾ ਸੰਤੋਖਸਰ ਸਾਹਿਬ। ਸੋ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਮਾਤਾ ਜੀ?
ਸਾਨੂੰ ਬਹੁਤ ਖੁਸ਼ੀ ਆ ਵੀ ਸਾਡੇ ਗੁਰਾਂ ਦੀ ਸੇਵਾ ਲੱਗੀ ਹੈ ਸਾਡੇ ਵੇਖਣ ਦੇ ਵਿੱਚ। ਪਹਿਲਾਂ ਤਾਂ ਦਰਬਾਰ ਸਾਹਿਬ ਦੀ ਲੱਗੀ ਸੀ, ਹੁਣ ਇੱਥੋਂ ਦੀ ਲੱਗੀ ਆ। ਅਸੀਂ ਬਹੁਤ ਚਿਰ ਤੋਂ ਜੁੜੇ ਆ ਮਹਾਂਪੁਰਸ਼ਾਂ ਦੇ ਨਾਲ, ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਨਾਲ। ਸਾਨੂੰ ਅਸੀਂ ਮੇਰੇ ਛੋਟੇ ਛੋਟੇ ਬੱਚੇ ਜਦੋਂ ਜੁੜੇ, ਸਾਨੂੰ ਘਰੋਂ ਜਾ ਕੇ ਲਿਆਉਂਦੇ ਗੱਡੀ ਤੇ, ਤੇ ਗੱਡੀ ਤੇ ਛੱਡ ਕੇ ਆਉਂਦੇ ਆ। ਹੁਣ ਵੀ ਲੈ ਕੇ ਆਏ ਆ। ਫਿਰ ਆਪਾਂ ਦੀਆਂ ਪੰਜ ਚਾਰ ਟਰਾਲੀਆਂ ਪਿੰਡ ਚੋਂ ਆਈਆਂ ਨੇ। ਹਾਂ, ਸਾਰੀ ਸੰਗਤ ਸੇਵਾ ਬਹੁਤ ਖੁਸ਼ੀ ਨਾਲ, ਬਹੁਤ ਸਾਨੂੰ ਅੰਦਰ ਦਾ ਹੀ ਪਤਾ ਨਹੀਂ ਕਿੰਨੀ ਖੁਸ਼ੀ ਆ, ਬਹੁਤ ਚਾਅ ਸਾਨੂੰ ਵੀ ਸਾਡੇ ਵੇਖਣ ਦੇ ਵਿੱਚ।
ਲੱਗਦਾ ਜੀ ਅੱਜ ਸ਼ਬਦ ਥੋੜੇ ਪੈ ਜਾਣਗੇ, ਪਰ ਇਹ ਸੇਵਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਨਹੀਂ ਕੀ ਕੀਤਾ ਜਾਂਦਾ, ਜਿੰਨੀ ਸਾਨੂੰ ਖੁਸ਼ੀ ਮਹਿਸੂਸ ਹੋਣੀ, ਨਾ ਮਹਾਂਪੁਰਸ਼ਾਂ ਦੇ ਦਰਸ਼ਨ ਹੋਣ ਡਏ ਬਹੁਤ ਜ਼ਿਆਦੇ।
ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਤਨਾਮ ਵਾਹਿਗੁਰੂ ਦੇ ਜਾਪ ਦੇ ਨਾਲ ਬਜ਼ੁਰਗ, ਬੱਚੇ ਦੀ ਹਰ ਉਮਰ, ਹਰ ਵਰਗ ਦਾ ਵਿਅਕਤੀ ਇੱਥੇ ਪਹੁੰਚਿਆ ਹੈ। ਸੋ ਥੱਲੇ ਜਾ ਕੇ ਤੁਹਾਡੇ ਨਾਲ ਸਰੋਵਰ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ, ਕਿਉਂਕਿ ਜਿਸ ਤਰੀਕੇ ਪਿਛਲਾ ਇੰਟਰਵਿਊ ਸਾਂਝਾ ਕੀਤਾ ਸੀ ਉੱਥੇ ਸੰਗਤ ਦਾ ਕਿਤੇ ਨਾ ਕਿਤੇ ਸਾਨੂੰ ਗੁਰਦੁਆਰੇ ਦੇ ਵਿੱਚ ਸੰਗਤ ਘੱਟ ਦਿਖੀ ਸੀ, ਪਰ ਅੱਜ ਜੇਕਰ ਗੱਲ ਕਰਦੇ ਹਾਂ ਤਾਂ ਸ਼ਾਇਦ ਜੇਕਰ ਸਾਰੀ ਸੰਗਤ ਸਰੋਵਰ ਦੇ ਵਿੱਚ ਉਤਰ ਜਾਵੇ ਤਾਂ ਸਰੋਵਰ ਭਰ ਸਕਦਾ। ਸੋ ਕਿਤੇ ਨਾ ਕਿਤੇ ਇਹ ਬਾਲਟਿਆਂ ਦੇ ਨਾਲ ਸਾਰੀ ਗਾਰ ਕੱਢੀ ਜਾ ਰਹੀ ਹੈ ਤੇ ਮਹਿਲਾਵਾਂ, ਬਜ਼ੁਰਗ, ਬੱਚੇ, ਹਰ ਕੋਈ ਇਸ ਸੇਵਾ ਦਾ ਹਿੱਸਾ ਬਣਿਆ ਹੋਇਆ। ਸਭ ਤੋਂ ਪਹਿਲਾਂ ਤਾਂ ਇਹ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਥੱਲੇ ਉਹ ਦੇਖ ਸਕਦੇ ਹੋ ਬੱਚੇ ਵੀ ਛੋਟੇ-ਛੋਟੇ ਸੇਵਾ ਦਾ ਹਿੱਸਾ ਬਣੇ ਹੋਏ ਆ। ਨਿਹੰਗ ਸਿੰਘ ਹੁਣਾਂ ਦੇ ਵਿੱਚ ਨਿਹੰਗ ਸਿੰਘ ਹੁਣਾਂ ਦੇ ਵਿੱਚ ਤੁਸੀਂ ਜੋਸ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਭਰੇ ਹੋਏ ਗਾਰ ਦੇ ਬਾਲਟੇ ਜਿਹੜੇ ਆ ਚੱਕ ਚੱਕ ਕੇ ਉੱਤੇ ਸੁੱਟੇ ਜਾ ਰਹੇ ਆ। ਸੋ ਜਕਾਰਿਆਂ ਦੀ ਗੂੰਜ ਵੀ ਸਾਨੂੰ ਇੱਥੋਂ ਤੱਕ ਸੁਣ ਰਹੀ ਹੈ ਕਿਸ ਤਰੀਕੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਨਿਰਮਲ ਸਿੰਘ, ਆਪਣੇ ਨਾਨਕ ਮਾਤਾ ਸਾਹਿਬ।
ਕਿੱਥੋਂ ਦੇ ਰਹਿਣ ਵਾਲੇ ਜੀ? ਨਾਨਕ ਮਾਤਾ ਸਾਹਿਬ ਤੋਂ ਆਏ ਜੀ ਸੇਵਾ ਕਰਨ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਜੀ, ਵਧੀਆ।
ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ ਜੀ? ਵਧੀਆ ਲੱਗ ਰਿਹਾ ਜੀ।
ਮਹਾਰਾਜ ਨੇ ਬੜਾ ਕੁਛ ਦਿੱਤਾ ਹੈਂ, ਇਹ ਇਹੋ ਜਿਹੇ ਨਜ਼ਾਰੇ ਮਿਲਣੇ ਨਹੀਂ ਕਿਤੇ।
ਕੀ ਬਾਤ ਹੈ। ਲੋਕੀ ਕਹਿੰਦੇ ਆ ਕਿ ਜਿਹੜੇ ਪੰਜਾਬੀ ਆ ਉਹ ਫੋਨਾਂ ਦੇ ਵਿੱਚ ਬੜੇ, ਲੱਗਦਾ ਅੱਜ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਗੁਰਦੁਆਰਿਆਂ ਦੇ ਵਿੱਚ ਸੇਵਾ ਤੇ ਹੈ ਜੀ।
ਸਾਰੇ ਸੇਵਾ ਕਰਦੇ ਬਹੁਤ ਸਹੀ ਲੱਗਦੇ ਆ।
ਕੀ ਬਾਤ ਹੈ,
ਹਾਂ, ਤੇ ਇਸ ਤਰ੍ਹਾਂ ਦੀ ਸੇਵਾ ਲੱਭਦੀ ਨਹੀਂ ਕਿਤੇ ਵੀ ਮਹਾਰਾਜ ਦੇ ਘਰ, ਤੇ ਮਹਾਰਾਜ ਨੇ ਤਾਰਨਾ ਇਹਨਾਂ ਸਭ ਸਾਰਿਆਂ ਨੂੰ।
ਕੀ ਬਾਤ। ਸੋ ਬਿਲਕੁਲ ਲੋਕ ਜਿਹੜੇ ਆਖਦੇ ਆ ਕਿ ਜਿੱਥੇ ਸੰਗਤਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਵੀ ਕਹਿਣਾ, ਸਾਨੂੰ ਇੱਥੇ ਸਭ ਤੋਂ ਜ਼ਿਆਦਾ ਆਨੰਦ ਆਉਂਦਾ ਏ।
ਕੀ ਬਾਤ ਹੈ,
ਬਸ ਇੰਨਾ ਵਾ ਕਿ ਸਾਰੇ ਵਾਹਿਗੁਰੂ ਦਾ ਨਾਮ ਜਪੀ ਜਾਓ ਬਸ।
ਕੀ ਬਾਤ ਹੈ। ਕਿੰਨੀ ਉਮਰ ਹੈ ਤੁਹਾਡੀ?
ਅੱਠ ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਤੀਜੀ।
ਤੀਜੀ ਕਲਾਸ। ਕਿਹਦੇ ਨਾਲ ਆਏ ਹੋ?
ਮੰਮਾ ਪਾਪਾ ਮੇਰੇ ਸਾਰੇ।
ਸਾਰੇ ਜਾਣੇ ਆਏ ਹੋ। ਆਜੋ ਅੱਗੇ ਆਜੋ, ਅੱਗੇ ਆਜੋ। ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ ਸੇਵਾ ਕਰਕੇ?
ਆਨੰਦ ਬੜ ਬੜਾ ਆਉਂਦਾ ਏ।
ਅੱਛਾ, ਫਿਰ ਠੰਡ ਨਹੀਂ ਲੱਗ ਰਹੀ ਇੱਥੇ ਤੁਹਾਨੂੰ?
ਨਾ।
ਬਿਲਕੁਲ ਨਹੀਂ? ਮੰਮਾ ਨੇ ਰੋਕਿਆ ਨਹੀਂ ਕਿ ਠੰਡ ਹੈਗੀ ਆ ਪੁੱਤ, ਰਹਿਣ ਦੇ?
ਆ ਮੇਰਾ ਛੋਟਾ ਭਰਾ ਆ ਸੱਤ ਸਾਲ ਦਾ।
ਕਿੰਨ ਇਹ ਸੱਤ ਸਾਲ ਦਾ।
ਸੱਤ ਨਹੀਂ, ਅੱਠ ਦਾ ਹੀ।
ਸੋ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਇਹ ਆਖ ਰਿਹਾ ਕਿ ਸਾਨੂੰ ਕੋਈ ਠੰਡ ਨਹੀਂ ਲੱਗ ਰਹੀ, ਅਸੀਂ ਪੂਰੇ ਪਰਿਵਾਰ ਦੇ ਨਾਲ ਇੱਥੇ ਸੇਵਾ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹੋਏ ਹਾਂ। ਸੋ ਸਭ ਤੋਂ ਪਹਿਲਾਂ ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਸੰਗਤ ਇੱਥੇ ਪਹੁੰਚੀ ਹੋਈ ਹੈ। ਸੋ ਸੋ ਇਹ ਖਾਸ ਤੌਰ ਤੇ ਤਸਵੀਰਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ Amritsar ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ। ਸੋ ਸੰਗਤਾਂ ਦੀ ਗੱਲ ਕਰੀਏ ਤਾਂ ਸੰਗਤਾਂ ਅੱਜ ਦਰ ਤੇ ਹਾਜ਼ਰੀਆਂ ਭਰਨ ਦੇ ਲਈ ਪਹੁੰਚੀਆਂ ਹੋਈਆਂ। ਸੋ ਸਹਿਯੋਗੀ ਨੂੰ ਇੱਕ ਵਾਰ ਕਹੂੰਗਾ ਕਿ ਧਿਆਨ ਦੇ ਨਾਲ, ਕਿਉਂਕਿ ਤਿਲਕਣ ਬਹੁਤ ਜ਼ਿਆਦੀ ਹੈ। ਸੋ ਜਿਸ ਤਰੀਕੇ ਬਜ਼ੁਰਗ, ਬੱਚੇ ਸਾਰੇ ਇੱਥੇ ਹੋਸ਼ ਜੋਸ਼ ਦੇ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਆ, ਕਿਉਂਕਿ ਜਿਸ ਤਰੀਕੇ ਦੇਖ ਸਕਦੇ ਹੋ ਕਿ ਗਾਰ ਕੱਢਣੀ ਆਸਾਨ ਨਹੀਂ ਹੈ। ਇਸ ਨੂੰ ਰੱਸੀ ਪਾ ਕੇ ਪੰਜ ਤੋਂ ਸੱਤ ਜਾਣਿਆਂ ਵੱਲੋਂ ਖਿੱਚਿਆ ਜਾਂਦਾ ਤੇ ਫਿਰ ਬਾਲਟੀਆਂ 'ਚ ਭਰ ਕੇ ਬਾਹਰ ਟਰਾਲੀਆਂ ਖੜੀਆਂ ਉਸ ਦੇ ਵਿੱਚ ਸਿੱਟਿਆ ਜਾਂਦਾ। ਸੋ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਬਾਬਾ ਜੀ, ਮੇਰਾ ਨਾਮ ਅਸ਼ਵਨੀ ਕੁਮਾਰ ਜੀ।
ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ।
ਅਸ਼ਵਨੀ ਕੁਮਾਰ ਨਾਮ ਹੈ ਤੁਹਾਡਾ।
ਹਾਂਜੀ ਹਾਂਜੀ।
ਸਿੱਖੀ ਨਾਲ ਕਦੋਂ ਜੁੜੇ ਜੀ?
ਸਿੱਖੀ ਨਾਲ ਸਿੱਖੀ ਨਾਲ ਜੁੜੇ ਜੁੜੇ ਸੇਵਾ ਕਰਨੇ ਪਏ।
ਵਾਹਿਗੁਰੂ।
ਵਾਹਿਗੁਰੂ। ਜੁੜੇ।
ਕਿਵੇਂ ਦਾ ਲੱਗ ਰਿਹਾ ਸਿੱਖੀ ਦੇ ਵਿੱਚ ਜੁੜ ਕੇ ਜੀ?
ਬਹੁਤ ਵਧੀਆ, ਬਹੁਤ ਵਧੀਆ ਸਾਨੂੰ ਲੱਗ ਰਿਹਾ। ਇਹੋ ਚੀਜ਼ ਮਿਲੇ, ਹਰ ਚੀਜ਼ ਨੂੰ ਮਿਲਣੀ ਚਾਹੀਦੀ ਹੈ।
ਕਿਹੜੀ ਚੀਜ਼ ਖਿੱਚ ਕੇ ਲੈ ਆਈ ਕਿ ਸਿੱਖੀ ਵੱਲ ਜਾਣਾ ਹੈ ਜੀ?
ਇਹ- ਇਹ ਸੇਵਾ।
ਵਾਹਿਗੁਰੂ
ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ।
ਵਾਹਿਗੁਰੂ। ਦੇਖ ਸਕਦੇ ਹੋ ਅਸ਼ਵਨੀ ਕੁਮਾਰ ਨਾਮ ਹੈ ਤੇ ਅੱਜ ਦਾੜਾ ਪ੍ਰਕਾਸ਼ ਕੀਤਾ ਹੈ, ਸਿੱਖੀ 'ਚ ਸਜੇ ਹੋਏ ਹੈ ਤੇ ਕਹਿ ਰਹੇ ਹੈ ਕਿ ਮੈਨੂੰ ਸੇਵਾ ਜਿਹੜੀ ਹੈ ਸਿੱਖੀ ਵੱਲ ਖਿੱਚ ਕੇ ਲੈ ਆਈ। ਸੋ ਇਹ ਦੇਖ ਸਕਦੇ ਹੋ ਇੱਕ ਹੋਰ ਛੋਟੇ ਬੱਚੇ ਦੀ ਤਸਵੀਰ ਜੋ ਮਿੱਟੀ ਦੇ ਵਿੱਚ, ਗਾਰ ਦੇ ਵਿੱਚ ਹੈਗਾ, ਪਰ ਕਹਿ ਸਕਦੇ ਆ ਕਿ ਅੱਜ ਜੋ ਇਹ ਤਸਵੀਰਾਂ ਜ਼ਰੂਰ ਮਨ ਨੂੰ ਖੁਸ਼ ਕਰਦੀਆਂ। ਸੋ ਜਿਸ ਤਰੀਕੇ ਅੱਜ ਸਰੋਵਰ ਦੀ ਸੇਵਾ ਲੱਗੀ ਹੋਈ ਹੈ, ਉਹ ਕਿਤੇ ਨਾ ਕਿਤੇ ਆਪਣੇ ਆਪ 'ਚ ਸਵਾਲ ਇਹ ਖੜਾ ਕਰਦੀ ਹੈ ਕਿ ਪੰਜਾਬ ਦੀ ਅਨੋਖੀ ਤਸਵੀਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਤੁਹਾਡਾ ਜੀ?
ਰਾਜਜੋਗ ਸਿੰਘ ਹੈ ਜੀ।
ਰਾਜੀ, ਕਿਵੇਂ ਦਾ ਲੱਗ ਰਿਹਾ ਪਹਿਲਾਂ ਤਾਂ ਇੱਥੇ ਆ ਕੇ?
ਬਹੁਤ ਹੀ ਵਧੀਆ ਵਾਹਿਗੁਰੂ ਜੀ, ਬਹੁਤ ਹੀ ਵਧੀਆ। ਬੜੀ ਕਿਰਪਾ ਮਹਾਰਾਜ ਦੀ, ਸਾਡੇ ਕੋਲ ਮਹਾਰਾਜ ਸੇਵਾ ਲੈ ਰਹੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਤੇ ਇਸੇ ਤਰ੍ਹਾਂ ਹੀ ਸਾਰੇ ਸੰਗਤ ਸੇਵਾ ਕਰ ਰਹੀ ਹੈ। ਬਹੁਤ ਵੇਖ ਕੇ ਮਨ ਖੁਸ਼ ਹੋ ਰਿਹਾ। ਸੰਗਤ ਦਾ ਰੁਝਾਨ ਸੇਵਾ ਵੱਲ, ਤੇ ਆਪਣੇ ਸਾਰੇ ਵੀਰ ਆ, ਇਹ ਸਾਰੇ ਸੇਵਾ ਕਰ ਰਹੇ ਆ ਵੱਧ ਚੜ੍ਹ ਕੇ।
ਜੀ। ਕੌਣ ਕੌਣ ਆਇਆ ਜੀ?
ਅਸੀਂ ਵਾਹਿਗੁਰੂ ਜੀ ਇਹ ਅ, ਜਿਹੜੇ ਆਪਣਾ ਸਾਰੇ ਹੀ ਆਪਾਂ ਭਰਾ ਹੀ, ਆਪਾਂ ਬਰਾਦਰੀ ਭਰਾ ਵਾਂ, ਸਾਰੇ ਇਕੱਠੇ ਹੀ ਆ ਆਪਾਂ। ਹਾਂਜੀ।
ਸੋ ਦੇਖ ਸਕਦੇ ਹੋ, ਸ਼ਾਇਦ ਅੱਜ ਦੂਰ ਦੂਰ ਤੱਕ ਤਸਵੀਰਾਂ ਦਿਖਾਈਏ ਤਾਂ ਉਸ ਜਗ੍ਹਾ ਤੇ ਜਿੱਥੇ ਤੁਸੀਂ ਇੱਕ ਬੋਰੀਆਂ ਦਾ ਬੰਨ ਦੇਖ ਰਹੇ ਹੋਵੋਗੇ, ਉੱਥੇ ਜਕਾਰਿਆਂ ਦੀ ਗੂੰਜ ਚੱਲ ਰਹੀ ਹੈ। ਤੇ ਅਸੀਂ ਫਿਲਹਾਲ ਜਿੱਥੇ ਖੜੇ ਹਾਂ, ਇਹ ਸਰੋਵਰ ਤੋਂ ਬਾਹਰਲਾ ਹਿੱਸਾ ਹੈ ਤੇ ਇਸ ਤੋਂ ਪੂਰੇ ਸਰੀਰ ਨੂੰ ਜਿਹੜੀ ਹੈ ਸੀਤ ਚੜ੍ਹ ਰਹੀ ਹੈ ਤੇ ਠੰਡ ਮਹਿਸੂਸ ਹੋ ਰਹੀ ਹੈ। ਸੋ ਉੱਥੇ ਜਿੱਥੇ ਗਾਰ ਹੈ, ਪਾਣੀ ਹੈ ਸਰੋਵਰ ਦਾ, ਉੱਥੇ ਕਿਸ ਤਰੀਕੇ ਮਹਿਸੂਸ ਹੁੰਦਾ ਹੈਗਾ? ਸੋ ਸਭ ਤੋਂ ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਜੈਕਾਰੇ ਲੱਗ ਰਿਹਾ ਤੇ ਹਰ ਪਾਸੇ ਜਦ ਇਹ ਗੂੰਜ ਸੁਣਨ ਨੂੰ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਕਹਿ ਲਈਏ ਕਿ ਜੋ ਅੱਜ ਸੇਵਾ ਕਰਨ ਲਈ ਸੰਗਤਾਂ ਪਹੁੰਚੀਆਂ ਹੋਈਆਂ, ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਆ, ਕਿਉਂਕਿ ਕੁਝ ਸੰਗਤ ਇੱਥੋਂ ਜਿਹੜੀ ਆ ਰੇਤ ਆਪਣੇ ਘਰਾਂ ਦੇ ਵਿੱਚ ਵੀ ਲੈ ਕੇ ਜਾ ਰਿਹਾ, ਕੋਈ ਆਪਣੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਵੀ ਰੇਤ ਨੂੰ ਪਾਉਂਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਅਰਸ਼ਦੀਪ ਸਿੰਘ।
ਕਿਵੇਂ ਦਾ ਲੱਗ ਰਿਹਾ ਸੇਵਾ ਕਰਕੇ?
ਭਾਈ ਬਹੁਤ ਵਧੀਆ ਲੱਗ ਰਿਹਾ। ਮਹਾਰਾਜ ਜੀ ਨੇ ਸਿੱਖੀ ਦਿੱਤੀ ਆ ਸਾਨੂੰ, ਸਿੱਖੀ ਦਾ ਫਖਰ ਆ ਕਿ ਸਾਨੂੰ ਸੇਵਾ ਮਿਲੀ ਆ। ਤੀਹ ਚਾਲੀ ਸਾਲਾਂ 'ਚ ਇੱਕ ਵਾਰੀ ਹੁੰਦੀ ਸੇਵਾ, ਸਾਨੂੰ ਬੜਾ ਨਾਜ਼ ਹੈ ਕਿ ਸਾਨੂੰ ਇਹ ਸੇਵਾ ਮਿਲੀ ਆ, ਫਖਰ ਮਹਿਸੂਸ ਹੋ ਰਿਹਾ।
ਪੰਜਾਬੀਆਂ ਦੇ ਬੜੇ ਸਵਾਲ ਆਖੇ ਜਾਂਦੇ ਸੀਗੇ, ਖੜੇ ਕੀਤੇ ਜਾਂਦੇ ਸੀਗੇ ਕਿ ਇਹ ਨਸ਼ੇੜੀ ਹੈ, ਇਹ ਫਲਾਣ ਹੈ, ਢੀਂਗ ਹੈ, ਪਰ ਇਹ ਕਦੀ ਆਪਣੇ ਸਿੱਖੀ ਦੇ ਵਿੱਚ ਨਹੀਂ। ਅੱਜ ਲੱਗਦਾ ਉਹਨਾਂ ਨੂੰ ਜਵਾਬ ਮਿਲ ਜਾਏਗਾ ਜੀ?
ਭਾਈ ਜ਼ਰੂਰ ਮਿਲੇਗਾ ਜਵਾਬ, ਤੁਹਾਡੇ ਰਾਹੀਂ ਜਵਾਬ ਮਿਲੇਗਾ, ਹੋਰ ਚੈਨਲਾਂ ਰਾਹੀਂ ਜਵਾਬ ਮਿਲੇਗਾ। ਸੇਵਾ ਮਿਲੀ ਆ, ਬਾਬਾ ਜੀ ਨੇ ਦਿੱਤੀ, ਸੇਵਾ ਕਰ ਰਹੇ ਆ।
ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਜਿੱਥੇ ਨੌਜਵਾਨ, ਬਜ਼ੁਰਗ, ਬੱਚੇ, ਮਾਤਾ, ਭੈਣਾਵਾਂ ਸਾਰੇ ਇੱਥੇ ਪਹੁੰਚੇ ਹੋਏ ਆ ਇਸ ਸੇਵਾ ਦੇ ਵਿੱਚ ਹਿੱਸਾ ਲੈਣ ਦੇ ਲਈ। ਸੋ ਖਾਸ ਤੌਰ ਤੇ ਗੱਲ ਕਰਦੇ ਹਾਂ ਤਾਂ ਇਸ ਸੇਵਾ ਦਾ ਹਿੱਸਾ ਕਿਤੇ ਨਾ ਕਿਤੇ ਕਰਮਾਂ ਦੇ ਨਾਲ ਮਿਲਦਾ। ਸੋ ਇਹ ਇੰਟਰਵਿਊ ਸ਼ੇਅਰ ਕਰ ਦਿਓ ਤਾਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਇਸ ਦ੍ਰਿਸ਼ ਦਾ ਆਨੰਦ ਮਾਣ ਸਕਣ, ਕਿਉਂਕਿ ਕੁਝ ਜ਼ਰੂਰ ਸੰਗਤ ਇਸ ਦ੍ਰਿਸ਼ ਨੂੰ ਦੇਖ ਕੇ ਭਾਵੁਕ ਹੋ ਜਾਂਦੀ ਹੈ ਕਿ ਸਾਡੇ ਜਿਹੜਾ ਜੀਵਨ ਦੇ ਵਿੱਚ ਇਹ ਕਰਮਾਂ ਵਾਲਾ ਦਿਨ ਆਇਆ। ਸੋ ਉਸ ਦਾ ਆਨੰਦ ਮਾਣਨ ਲਈ, ਸੇਵਾ ਦੇ ਵਿੱਚ ਹਾਜ਼ਰੀ ਭਰਨ ਲਈ ਸੰਗਤਾਂ ਇੱਥੇ ਪਹੁੰਚਦੀਆਂ। ਦੇਖ ਸਕਦੇ ਹੋ ਕਿ ਕਰੀਬ ਦਸ ਤੋਂ ਬਾਰਾਂ ਬਾਲਟੇ ਜਿਹੜੇ ਆ ਉਹ ਉੱਪਰੋਂ ਸਰੋਵਰ ਤੱਕ ਲੈ ਕੇ ਆਏ ਆ। ਆਸਾਨ ਦੀ ਆਸਾਨੀ ਗੱਲ ਨਹੀਂ ਹੁੰਦੀ। ਸੋ ਮੈਨੂੰ ਲੱਗਦਾ ਕਿ ਇਸ ਤੋਂ ਖੂਬਸੂਰਤ ਤਸਵੀਰ ਹਾਲੇ ਤੱਕ ਨਹੀਂ ਮਿਲੀ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੋ ਹਜ਼ਾਰ ਚਾਰ ਦੇ ਵਿੱਚ ਸਰੋਵਰ ਦੀ ਸੇਵਾ ਹੋਈ ਸੀ, ਉਸ ਤੋਂ ਬਾਅਦ ਅੱਜ ਵੀ ਸੰਗਤ ਉਡੀਕ ਰਹੀ ਹੈ। ਸੋ ਇਹ ਤਸਵੀਰਾਂ ਅੱਗੇ ਵੀ ਤੁਹਾਡੇ ਨਾਲ ਰੋਕ ਕਰਦੇ ਰਵਾਂਗੇ। ਫਿਲਹਾਲ ਮੈਨੂੰ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, Amritsar.